ਹਾਂ, ਆਹੋ,
ਇਹਨਾਂ ਭਾਪੇ ਨਾਲ ਤਾਂ ਹਜੇ ਗੱਲ ਹੀ ਨਹੀਂ ਹੋਈ ਉਦਣ ਦੀ, ਕਹਿੰਦਾ ਮੈਨੂੰ ਗੱਲ
ਅੱਛਾ।
ਕੱਲ੍ਹ ਹੀ ਦੇਖਦਾ ਸੀ ਮੈਂ ਉਹਦੇ ਵਿੱਚ
ਕਰਾਓ ਤੇ ਹੋਈ ਨਹੀਂ ਹਜੇ। ਆਹੋ, ਇਹ ਉਧਰ ਫੇਰ ਚਲੇ ਗਏ
ਅੱਛਾ
ਚੱਲ ਗਏ।
ਜਿੱਦਾਂ ਉਹ ਜਿਹੜਾ ਸਾਡੇ ਹੋਇਆ
ਅੱਛਾ ਅੱਛਾ।
ਹਾਂਜੀ,
ਉਧਰ ਕਹਿੰਦੇ।
ਹਾਂਜੀ।
ਬੁਲਟ ਨੂੰ ਵੀ ਲੱਖ ਲੱਖ ਵਧਾਈ ਹੋਵੇ, ਮਹਾਰਾਜ ਚੜ੍ਹਦੀਆਂ ਕਲਾ ਕਰੇ ਸੱਚੇ ਪਾਤਸ਼ਾਹ ਬਾਬੇ ਸ਼ਹੀਦ, ਉਹਦਾ ਇਸ ਤਰ੍ਹਾਂ ਹੀ ਮੱਲਾਂ ਮਾਰਦਾ ਰਵੇ ਤੇ ਗਾਂਹ ਵੀ ਜਿੱਤ
ਹਾਂ, ਹਾਂਜੀ। ਹੂੰ।
ਮਹਾਰਾਜ।
ਪ੍ਰਾਪਤ ਕਰੇ, ਸੱਚੇ ਪਾਤਸ਼ਾਹ ਮਿਹਰਾਂ ਕਰਨ ਉਹਦੇ ਤੇ।
ਬਾਪੂ, ਏਦਾਂ ਨਾ ਜਦੋਂ ਨਾਲ ਤੁਹਾਡਾ ਵੀ ਨਾਂ ਬੋਲਿਆ ਜਾਂਦਾ ਬੁਲਟ, ਉਦੋਂ
ਹਾਂ ਹਾਂ,
ਹਾਂ, ਹਾਂਜੀ
ਤਾਂ
ਬਸ ਬਸ ਬਸ।
ਹਾਂਜੀ।
ਹਨਾ।
ਮੇਰਾ ਉਹਨੇ ਪਤਾ ਉਹ ਜਿਹੜੇ ਉਹ ਆਪਣੇ ਹੁੰਦੇ ਆ ਕਮੈਂਟਰ, ਉਹਨਾਂ ਨੂੰ ਇਹ ਕਿਹਾ ਵੀ ਮੇਰਾ ਸ਼ੱਕ ਨਾ ਨਾ ਬੋਲਿਓ
ਹਾਂਜੀ ਹਾਂਜੀ, ਕਮੈਂਟਰੀ ਵਾਲੇ, ਹਾਂਜੀ। ਹਾਂ, ਮੇਰੇ ਦਾਦੇ ਦਾ ਜ਼ਰੂਰ।
ਆ ਮੇਰੇ ਦਾਦੇ ਦਾ।
ਮੇਰੇ ਦਾਦੇ। ਉਹ ਉਹ ਉਹਨੂੰ ਭਰਾਵਾ ਜਦੋਂ ਮੈਂ ਬਾਗੜੀਆਂ ਜਾਂਦਾ ਮੈਨੂੰ ਬਾਹਰ ਕੱਢ ਨਹੀਂ ਦਿਆ ਜਾਵੇ, ਇੱਥੇ ਗਰਾਊਂਡ 'ਚ ਆ
ਹਾਂਜੀ, ਦਾਦੇ।
ਹਾਂ।
ਦਾਦਾ ਜੀ ਆ ਜਾਣ ਗਰਾਊਂਡ ਦੇ ਵਿੱਚ।
ਨਹੀਂ ਨਹੀਂ, ਸਹੀ ਹੈ ਜੀ।
ਹਾਂਜੀ।
ਹਾਂ।
ਮੈਨੂੰ ਤੇ ਇਹੋ ਉਹਦੀ ਵਧੀਆ ਲੱਗਦੀ ਜਿਹੜਾ ਆਪਣੀ ਮਨ ਮਰਜ਼ੀ ਹੋਈ ਕਰਦਾ, ਮੰਨਦਾ ਮੁੰਦਾ ਨਹੀਂ ਕਿਸੇ ਦੀ।
ਮੰਨਦਾ ਨਹੀਂ।
ਫਿਰ ਫਿਰ ਪਾਪਾ ਮੁੜ ਕੇ ਗਾਲਾਂ ਕੱਢਦਾ ਹੁੰਦਾ ਭਰਾ ਨੂੰ, ਕਹਿੰਦਾ ਇਹ ਇਹ ਵੀ ਨਾਲ ਜਾਂਦੇ ਆ, ਇਹ ਕਹਿੰਦੇ ਆ ਉਹਨੂੰ।
ਹਾਂ।
ਹਾਂ, ਆ ਟਰੈਕਟਰ ਤੇ ਉਦੋਂ ਮੈਂ ਇਹਨਾਂ ਨੂੰ ਸਗੋਂ ਪੈ ਗਿਆ ਸੀ, ਮੈਂ ਕਿਹਾ ਵੀ ਇੱਕ ਉਹ ਨਿਆਣਿਆਂ ਦੀ ਫਿਰ ਜਿਸ ਤਰ੍ਹਾਂ ਆਦਤਾਂ ਹੁੰਦੀਆਂ, ਨਵਾਂ ਟਰੈਕਟਰ ਤੇ ਟਰੈਕਟਰ ਪਾ ਕੇ ਤੇ ਇੱਕ ਦੂਜੇ ਨੂੰ ਖਿੱਚਣ ਇਹ, ਤੇ ਫਿਰ ਰੋਕਣਾ ਤਾਂ ਹੁੰਦਾ ਹੀ ਆ ਨਿਆਣੇ ਨੂੰ ਵੀ ਐਵੇਂ ਸੱਟ ਤੁਸੀਂ ਲਵਾ ਲਓਗੇ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਆਹੋ।
ਇਸ ਤਰ੍ਹਾਂ ਇਹੋ ਜਿਹੇ ਕੰਮਾਂ ਤੋਂ ਰੋਕੀਦਾ
ਨਹੀਂ, ਹੁਣ
ਉਹ ਨਾ
ਹੋਰ ਉਹ
ਜੱਗੇ ਬੋਸ ਕੋਲੋਂ ਪੈਸੇ ਲਵਾਏ ਆ, ਟਰੈਕਟਰ ਦੇ ਪੈਣੇ ਹੀ ਆ, ਟੋਚਣਾ ਵਾਸਤੇ ਹੀ ਪਾਏ
ਸਹੀ ਹੈ,
ਟੋ
ਉਹਨੇ।
ਸਹੀ ਗੱਲ।
ਟੋਚਣ ਪਾ ਕੇ ਤੇ ਇੱਕ ਦੂਜੇ।
ਟੋਚਨ ਪਾ ਕੇ ਤੇ ਉੱਥੇ ਖਿੱਚਣ ਡਏ ਮੰਡੀ ਤੇ।
ਟੋਜਨ ਪਾ ਕੇ ਵਹਿੰਦਾ ਸੀ ਨਾ ਵੀ ਪੈਸੇ ਲੱਗੇ ਹੁਣ ਵਧੀਆ ਲੱਗੇ ਆ ਕਿ ਨਹੀਂ, ਵੀ ਕੀਤਾ ਹੈ।
ਆਹ ਉਹਦੇ ਨੂੰ ਉਹਦੇ ਨਾਲੋਂ ਵੀ ਤਗੜਾ ਟਰੈਕਟਰ ਪਾ ਕੇ ਨਾ ਤੇ ਖਿੱਚਦੇ ਸੀ
ਹਾਂ ਹਾਂ।
ਫੋਰ ਬਾਈ ਫੋਰ ਪਾ ਕੇ ਵੇਖਿਆ ਉਹਨੇ,
ਇੱਕ ਦੂਜੇ ਨੂੰ। ਆਹ
ਅੱਛਾ।
ਬਹੁਤ ਵਧੀਆ ਚੱਲਦਾ ਟਰੈਕਟਰ।
ਲੈ, ਕਹਿੰਦਾ ਵਧੀਆ ਚੱਲਦਾ।
ਹਾਂ।
ਐਦਾਂ ਦੇ ਹਾਲਤਾਂ ਤੋਂ ਡਰ ਆਉਂਦਾ ਰਹਿੰਦਾ ਵੀ। ਇਹਦੇ ਤਿੰਨੇ ਮੈਚ ਬਹੁਤੇ ਵਧੀਆ ਸੀ ਉਦਣ, ਮੁੱਢ ਤੋਂ ਲਾ ਕੇ ਤਿੰਨ ਮੈਚ ਹੋਏ ਇਹਨਾਂ ਦੇ,
ਅੱਛਾ। ਹੂੰ ਹੂੰ।
ਹੂੰ
ਤਿੰਨੇ ਬੜੇ ਵਧੀਆ ਸੀ। ਜਿਹੜਾ ਫੇਰ ਇਹਨੂੰ ਇਹਨੂੰ ਇਹ ਬੈਸਟ ਨਿਕਲਿਆ ਸੈਮੀ ਫਾਈਨਲ ਵਿੱਚ ਬਹੁਤ ਰੇਡਾਂ ਪਾਈਆਂ ਇਹਨੇ
ਹਾਂ।
ਹੂੰ।
ਸੈਮੀ ਫਾਈਨਲ, ਦੋਹਰੀਆਂ ਦੋਹਰੀਆਂ ਸੈਮੀ ਫਾਈਨਲ ਦੀਆਂ ਦੇ ਦੀਆਂ ਖਰੇ ਕਿੰਨੀਆਂ ਛੱਬੀ ਸਤਾਈ ਰੇਡਾਂ ਕੱਲੇ ਕੱਲੇ ਮੈਚ ਦੀਆਂ ਹੀ।
ਛੱਬੀ ਸਤਾਈ ਸੀ। ਹੂੰ।
ਉਹ ਉਹ ਜਿਹੜਾ ਦੂਜਾ ਫਾਈਨਲ ਦੇ ਵਿੱਚ ਫਿਰ ਇਹਦੇ ਤੇ ਅੰਬੇ ਦੀ ਆਪਸ ਵਿੱਚ ਹੋ ਗਿਆ, ਤੇ ਉਹਦੀਆਂ ਫਿਰ ਇਹਨੂੰ ਵੀ ਜੱਫੇ ਦੋ ਖਾ ਗਿਆ ਸੀ, ਇਹ ਵੀ ਦੋ ਅੰਬਾ ਖਾ ਗਿਆ, ਤੇ ਇਹਦੇ ਸੈਮੀ ਫਾਈਨਲ ਵਾਲੇ ਨੰਬਰ ਜਿਹੜੇ ਉਹ ਜਿਤਾ ਗਏ ਇਹਨੂੰ।
ਹਾਂ। ਹੂੰ ਹੂੰ। ਇਹ ਤਾਂ ਆ ਗਿਆ।
ਹਾਂ, ਬਹੁਤ ਵਧੀਆ ਹੋਇਆ।
ਹਾਂ, ਉਹਦੇ 'ਚ ਇਹ ਪਹਿਲਾਂ ਹੀ ਕਹਿੰਦਾ ਹੈਗਾ ਵੀ
ਹੂੰ।
ਪੈਂਤੀ ਛੱਤੀ ਰੇਡਾਂ ਨਿਕਲ ਗਈਆਂ ਇਹਦੇ ਹਨਾ।
ਮੈਨੂੰ ਰੋਕਿਓ ਨਾ ਹੁਣ ਅੱਜ ਰੇਡਾਂ ਪਾਉਣੋਂ।
ਹਾਂ।
ਅੱਛਾ।
ਉਹਨੇ ਉਹ ਨਾਲ ਦਿਆਂ ਨੂੰ ਕਹਿ ਦਿੱਤਾ ਸੀ ਅੱਜ ਹੁਣ ਮੈਨੂੰ ਰੋਕਿਓ ਨਾ, ਅੱਜ ਨਾ ਮੈਨੂੰ ਰੋਕਿਓ ਰੇਡਾਂ ਪਾਉਣ ਨੂੰ।
ਹਾਂ ਹਾਂ।
ਉਹਦੇ ਸੈਮੀ ਫਾਈਨਲ 'ਚ ਬਹੁਤ ਰੇਡਾਂ ਕੱਢੀਆਂ
ਹੂੰ।
ਹੂੰ।
ਉਹਨਾਂ ਨਾਲ ਹੀ ਸੁਲਤਾਨ ਹੋਣਾ ਨਾ ਮੈਚ ਇਹਨਾਂ ਦਾ, ਉਧਰ ਪਛਾਣਿਆ ਨਾ ਜਾਵੇ।
ਆਹੋ।
ਇੱਥੋਂ ਕਿ ਦਾੜੀ ਵੀ ਓਦਾਂ ਹੀ ਕਰਾਈ ਆ ਤੇ ਟੋਪੀ
ਆਹਾ, ਉਹ
ਹਾਂਜੀ
ਪਾਈ ਸਿਰ ਤੇ।
ਸੇਖਾਂ ਸੇਖਾਂ ਵਾਂਗੂ ਥੱਲੇ ਲੰਮ।
ਹਾਂਜੀ ਹਾਂਜੀ।
ਆ ਛੇਕਾਂ ਵਾਂਗੂ।
ਹਾਂ।
ਹਾਂ, ਬਹੁਤ ਵਧੀਆ ਲੱਗਾ।
ਬਾਕੀ ਇੱਧਰ ਇੱਥੇ ਤੇ ਦੇਦਨਾ ਦਾ ਵੀ ਬੈਸਟ, ਕਪੂਰਥਲੇ ਵਰਲਡ ਕੱਪ ਦਾ ਵੀ ਬੈਸਟ,
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਫੇਰ ਆਪਣੇ ਹਾਂ ਬਾਗੜੀਆਂ ਦਾ ਤਾਂ ਤਿੰਨ ਵਾਰ ਬੈਸਟ ਨਿਕਲਿਆ।
ਹਾਂਜੀ ਹਾਂਜੀ।
ਹੂੰ।
ਤੇ ਉੱਥੇ ਦਾ ਉਹਨੂੰ ਚਾਅ ਸੀ ਵੀ ਇੱਕ
ਹੂੰ
ਹਾਂਜੀ, ਉੱਥੇ ਦਾ ਹੀ
ਵਾਰ ਮੈਂ ਕੈਨੇਡਾ ਦਾ ਵੀ ਨਿਕਲਾਂ ਨਿਕਲਣਾ ਵਾ। ਤੋਂ ਛੋਟਾ ਜਿਹੜਾ ਹੁੰਦਾ ਸੀ ਨਾ ਜਦੋਂ,
ਜੀ।
ਹੂੰ ਹੂੰ।
ਉਹ ਮੰਮੀ ਦੇ ਨਹੀਂ ਆਖੇ ਲੱਗਦਾ ਹੁੰਦਾ ਉਹ,
ਹਾਂਜੀ।
ਅੱਛਾ।
ਇਹਨੇ ਦੁੱਧ ਲੈ ਕੇ ਜਾਣਾ ਤੇ ਉਹਨੇ ਕਹਿਣਾ ਰੱਖ ਦੇ ਇੱਥੇ। ਇਹਦਾ ਜਿਹੜਾ ਵਾ ਤਾਇਆ ਚਲੋ ਮਾੜਾ ਮੋਟਾ ਪਹਿਲਾਂ ਮੈਂ ਵੀ ਖੇਡਦਾ ਰਿਹਾ,
ਹੂੰ।
ਇਹਨਾਂ ਦੇ ਖੂਨ 'ਚ ਹੀ ਕਬੱਡੀ ਆ।
ਉਦੋਂ ਬਾਅਦ ਦੇ ਵਿੱਚ ਤਾਇਆ ਖੇਡਦਾ ਰਿਹਾ ਸੁਰਖਪੁਰੀਆਂ ਦੇ ਨਾਲ ਹੀ।
ਅੱਛਾ ਜੀ।
ਹਾਂ, ਕੁਲਵਿੰਦਰ ਸਿੰਘ, ਉਹ ਹੁਣ ਇਟਲੀ ਆ।
ਹਾਂਜੀ।
ਤੇ ਉਦੋਂ ਬਾਅਦ ਇਹ ਉੱਠ ਖਲੋਤਾ ਹੁਣ ਵੀ ਆਹ ਤੀਜੀ ਪੀੜ੍ਹੀ ਸਾਡੀ ਕਬੱਡੀ।
ਇਹਨੇ ਤਾਂ ਸਿਰਾ ਹੀ ਕਰਾਇਆ। ਇਹਨੇ ਫਿਰ ਹੁਣ ਪੂਰੀ ਕਬੱਡੀ ਖੇਡੀ ਚੰਗੀ।
ਆਹ ਇਹਨੇ ਇਹਨੇ ਸਮਝ ਲਿਆ ਵੀ ਸਾਡਾ ਵੀ ਦੋਵਾਂ ਦਾ ਰਿਕਾਰਡ ਤੋੜਤਾ। ਆਹੋ, ਵੀ ਵਧੀਆ ਖੇਡਿਆ, ਐਵੇਂ ਕਹੀਏ ਵੀ ਸਾਡੇ ਨਾਲੋਂ ਵੀ।
ਇਹਨੇ ਹੁਣ ਸਿਰਾ ਕੀਤਾ। ਹਾਂਜੀ ਹਾਂਜੀ। ਕੀ ਕਹਿੰਦਾ ਹੁੰਦਾ ਇੱਕ ਹੋਰ?
ਸੀਤ ਲਹਿਰ,
ਸੀਤ ਲਹਿਰ, ਸੀਤ ਲਹਿਰ।
ਸੀਤ ਲਹਿਰ।
ਆਹੋ, ਇਹਨੇ ਤਾਂ ਸੀਤ ਲਹਿਰ ਹੀ ਬਣਾ ਸੀਤ ਲਹਿਰ ਹੀ ਬਣਾਤੀ।
ਭੂਆ ਨੂੰ ਵੀ ਚੇਤਾ ਸੀਤ ਲਹਿਰ ਦਾ।
ਕੱਲ ਵੀ ਉੱਥੇ ਸੀਤ ਲਹਿਰ ਚੱਲਦੀ ਸੀ।
ਸੀਤ ਲਹਿਰ ਕਰਾਤੀ।
ਆ ਇਹਨੇ ਸੀਤ ਲਹਿਰ ਪੂਰੀ।
ਉਹਨੂੰ ਵੀ ਸਿਖਾਤਾ ਆਪਣੇ ਸ਼ੀਲੂ ਨੂੰ।
ਸੀ ਹਾਂਜੀ ਹਾਂਜੀ, ਉਹਨੂੰ ਵੀ ਹੁਣ ਇਹਨੇ।
ਆਹੋ ਆਹੋ, ਉਹ ਵੀ ਲੱਗ ਪਏ ਆ। ਤੇ ਤਾਇਆ ਤਾਇਆ ਬਹੁਤ ਇੱਥੇ ਜਦੋਂ ਆਉਂਦਾ ਨਾ, ਉਹ ਇਹਦੇ ਨਾਲ ਮੈਚਾਂ ਤੇ ਬਹੁਤ ਖੁਸ਼ ਰਹਿੰਦਾ, ਲੈ ਕੇ ਜਾਂਦਾ
ਸ਼ੀਲੂ ਵੀ ਕਰਦਾ ਸੀ ਸੀਤ ਲਹਿਰ। ਹਾਂਜੀ।
ਹਾਂਜੀ ਹਾਂ, ਤਾਇਆ ਤਾਂ ਵੇਟ ਵੀ ਚੁੱਕਦਾ ਰਿਹਾ ਆ, ਵੇਟ ਵੀ ਚੁੱਕਦਾ ਹੁੰਦਾ ਸੀ ਬਹੁਤ ਇਹ।
ਹੁੰਦਾ ਇਹਦੇ ਨਾਲ। ਹਾਂ, ਬਹੁਤ ਜ਼ਿਆਦਾ ਉਹ ਵੀ ਆ। ਤੇ ਇਸ ਤਰ੍ਹਾਂ ਕਰਕੇ ਵੀ ਉਹ ਉਹਨੂੰ ਬੜਾ ਚਾਅ ਹੁੰਦਾ ਇਹਦੇ ਮੈਚਾਂ ਦਾ।
ਹਾਂਜੀ।
ਜਦੋਂ ਵੀ ਹੁਣ ਖੇਡੇ, ਉਸੇ ਵੇਲੇ ਉਹਦਾ ਫੋਨ ਆ ਜਾਣਾ ਵੀ ਅੱਜ ਬੈਸਟ ਨਿਕਲਿਆ ਫਲਾਣੇ ਥਾਂ।
ਹੂੰ।
ਜਦੋਂ ਪਿਛਲੀ ਦੀ ਆ ਬਾਪੂ ਕਹਿੰਦੇ ਬੜਾ ਖਰਚਾ ਕਰਦਾ ਵਾ ਟਾਇਰਾਂ ਦੇ, ਮਿਊਜ਼ਿਕ ਸਿਸਟਮਾਂ ਦੇ,
ਆਹੋ,
ਨਹੀਂ, ਉਹ ਤਾਂ ਬੜਾ ਹਜੇ ਵੀ ਹਜੇ ਵੀ
ਹਨਾ?
ਹਜੇ ਵੀ ਉਹ
ਉਹ ਅਜੇ ਵੀ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ
ਹੋਰ
ਹੁਣ ਟਰੈਕਟਰ ਖੜਾ
ਆ।
ਵੱਧ ਗਿਆ ਭਾਜੀ।
ਵਾ, ਹੁਣ ਟਰੈਕਟਰ ਖੜਾ ਅੱਗੇ ਜੱਗੇ ਦੀ ਥਾਂ ਖੜਿਆ ਟਰੈਕਟਰ।
ਭਾਜੀ ਮੈਂ ਨਾ ਗੱਡੀ ਲਈ ਆ ਸਕਾਰਪੀਓ,
ਹਾਂ ਹਾਂ।
ਇਹਦੇ ਵੀ ਲਵਾਤੇ ਹੋਣੇ।
ਤੇ ਮੈਂ ਨਾ ਵੀਲ ਪਵਾਏ ਨਹੀਂ ਆ ਹਜੇ, ਜਿੱਦਾਂ ਮਤਲਬ ਮੈਨੂੰ
ਅੱਛਾ।
ਤੇ ਕੋਈ ਨਹੀਂ,
ਪਤਾ ਜੇ ਮੈਂ ਪਵਾ ਤੇ ਇਹਨੇ ਆ ਕੇ ਫੇਰ ਮੈਨੂੰ ਕਹਿਣਾ ਬਦਲ। ਮੈਂ ਡੀਕਣ ਹੀ ਦਿਆਂ ਜਦੋਂ ਲਈ।
ਜਿੱਦਣ ਜਿੱਦਣ ਆ ਗਿਆ ਤਾਂ ਕੋਈ ਨਹੀਂ ਲਿਖਵਾ ਦੂ।
ਮੈਂ ਆਪੇ ਇਹਨੂੰ ਉਦਣ ਕਹਿ ਕੇ
ਹਾਂ, ਮੈਨੂੰ ਪਤਾ ਜਿੱਦਣ ਉਹ ਆ ਗਿਆ ਉਦਣ ਹੀ ਉਹਨੇ ਬਦਲਾ ਦੇਣੇ ਆ।
ਹਾਂ,
ਬਦਲ।
ਹਾਂ
ਮੈਂ
ਹੁਣ ਜਿਹੜਾ ਕੋਈ ਮੋਟਰਸਾਈਕਲ ਲੈਣਾ, ਉਹਦੇ ਤੇ ਆਪਣਾ ਪੰਜ ਦਸ ਪੰਦਰਾਂ ਹਜ਼ਾਰ ਰੁਪਈਆ ਹੋਰ ਲਾਉਣਾ ਉਹਨੇ।
ਉਹਦੇ
ਹਾਂ,
ਅੱਜ ਸਾਡੇ ਰੋਕਦਿਆਂ ਰੋਕਦਿਆਂ ਵੀ ਟਰਾਲੀ ਬਣਨੀ ਦੇ ਆ, ਕਹਿੰਦਾ ਬਣਾਉਣੀ ਬਣਾਉਣੀ।
ਅਸੀਂ ਦੋਵੇਂ ਜਣੇ ਗਏ ਆਂ, ਅਸੀਂ ਦੋਵੇਂ ਜਣੇ ਗੱਡੀ 'ਚ ਗਏ, ਕਹਿੰਦਾ ਅੱਜ ਦੇਣੀ ਦੇਣੀ ਟਰਾਲੀ ਬਣਨੀ।
ਹਾਂ
ਮੈਂ ਕਿਹਾ ਚੱਲ।
ਅੱਜ ਸਾਨੂੰ ਚਿੱਤ ਚੇਤਾ ਵੀ ਨਹੀਂ, ਤੇ ਉਹ ਰੂਟਾਵੇਟਰ ਜਿਹਾ ਲੈ ਆਇਆ ਤੇ
ਉਹ ਅਸੀਂ ਘਰੇ ਆਣ ਕੇ ਦੱਸਿਆ, ਕਹਿੰਦਾ ਸਾਈ ਦੇ ਆਏ ਟਰਾਲੀ।
ਹਾਂ
ਬੁਲਟ ਨੇ।
ਅੱਛਾ।
ਹਾਂਜੀ, ਉਹਨੇ ਬਣਵਾਇਆ ਆਪਣੀ ਮਰਜ਼ੀ ਦਾ।
ਹਾਂ, ਉਹ ਕਹਿੰਦਾ ਮੈंने ਇਦਾਂ ਦੀ ਬਣਾਉਣੀ ਆ
ਹੂੰ।
ਹਾਂ,
ਵਧੀਆ। ਹਾਂਜੀ, ਅਸੀਂ ਤਾਂ ਉਹਨੂੰ ਬਹੁਤ ਕਹਿੰਦੇ ਰਹੇ ਸਿੰਗਲ ਬਣਾ,
ਅੱਛਾ।
ਅਸੀਂ ਤਾਂ ਕਿਹਾ ਤੂੰ ਨੋਰਮਲ ਜਿਹਾ ਰੱਖ ਕੰਮ।
ਕਹਿੰਦੇ ਸਿੰਗਲ ਬਣਾ ਵੀ ਨਾਰਮਲ, ਪਰ ਨਹੀਂ, ਉਹਨੂੰ ਰੀਝ ਸੀ ਵੀ ਮੈਂ ਡਬਲ ਡਬਲ ਬਣਾਉਣੀ।
ਉਹ ਨਹੀਂ, ਆਹ ਵਧੀਆ
ਹਾਂ,
ਬਾਕੀ ਆਪਣੇ ਬਾਪੂ ਜੀ ਆਪਣੇ ਵਾਲਾ ਦਿਖਾਓ ਯਾਰ ਪੱਥਰ।
ਪਤ ਉਹ ਵੇਟ
ਪੱਥਰ ਤੈਨੂੰ ਕੱਢ ਕੇ ਦਿਖਾਉਣੇ।
ਉਹ ਮੈਨੂੰ ਕਹਿੰਦਾ ਸੀ ਸ਼ੋਕੇਸ 'ਚ ਰੱਖਣਾ ਕਹਿੰਦਾ।
ਆਹੋ, ਕਹਿੰਦਾ ਉੱਤੇ ਚੜਨਾ।
ਕਹਿੰਦਾ ਉੱਤੇ ਚਾੜਨਾ, ਉਹਦੇ ਉੱਤੇ ਰੱਖਣਾ।
ਹਾਂ। ਅੱਛਾ, ਆਹ ਚੱਕਦੇ ਹੁੰਦੇ ਸੀਗੇ
ਹੁਣ ਚੱਕੋ ਇਹਨੂੰ,
ਪਰੇ ਹੋ ਜਾ
ਹਾਂਜੀ, ਆ ਚੁੱਕ ਦੇ।
ਪਾਪਾ, ਵੇਖੀ ਤੇਰੇ ਚ ਅੱਜ ਮੈਨੂੰ ਵੇਖੀ ਤੂੰ।
ਰੇਲ ਦਾ ਚੱਕਾ। ਭਾਵੇਂ ਚੋਕਣਾ ਵਾਲੀ ਕਿੰਨੀ
ਨਹੀਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਤੇਰੇ
ਆਹੋ,
ਚੁੱਕ।
ਆ,
ਭਾਰਾ ਹੀ ਉਹ।
ਇਹ
ਆ ਗਿਆ ਤੇਰੇ ਚ।
ਪਾਪਾ ਆ ਗਿਆ ਮੇਰੇ ਚ,
ਇਹ ਨਹੀਂ, ਇਹ
ਬਸ ਇੱਥੇ ਕੀ ਰਹਿਣਾ।
ਇੱਥੋਂ ਤੱਕ ਜ਼ੋਰ ਲੱਗਾ।
ਉਹ ਚੁੱਕ ਦੇ ਅੰਦਰੋਂ, ਉਹ ਕੱਢ ਕੇ ਲਿਆ ਵੇਖ।
ਹੋਇਆ ਤੈਨੂੰ ਮੈਂ ਦੱਸਦਾ।
ਉਹ ਪਾਪੇ ਨੇ ਚੱਕਦਾ, ਆਪਾਂ ਮੂੰਹ ਕਿੱਥੇ ਦਿਖਾਵਾਂਗੇ?
ਨਹੀਂ ਪਾਪਾ, ਅੱਜ ਠੀਕ ਨਹੀਂ, ਰਹਿਣ ਹੀ ਦੋ।
ਉਹ ਫੜਾ ਵੇਖੀ
ਅੱਜ ਸਹੀ ਸਵੇਰ ਦਾ ਬੀਪੀ ਵਧਾਇਆ।
ਵਾਵਾ ਹੁੰਦਾ।
ਤੂੰ ਚੁੱਕਿਆ ਨਹੀਂ
ਮੈਂ ਹੁਣ ਜ਼ੋਰ ਥੋੜੀ ਇਦਾਂ ਦਿਖਾ ਕੇ
ਉਹ ਪਰਾਂ ਹੋਈ।
ਪਾਪਾ ਕਿੰਨੇ ਕਿਲੋ ਦਾ ਵਾ
ਇਹ ਇੱਕ ਸੌ ਪੰਜ ਕਿਲੋ ਆ।
ਇੱਕ ਸੌ ਪੰਜ ਕਿਲੋ।
ਯਾਰ? ਫਿਰ ਅਸੀਂ ਤਾਂ ਹੌਲਾ ਹੀ ਚੁੱਕ ਲਿਆ
ਹਾਂ, ਤੇ ਆ ਜਿਹੜਾ ਵਾ ਇਹ ਇਸ ਤਰ੍ਹਾਂ ਹੁਣ ਇਸ ਤਰ੍ਹਾਂ ਤੇ ਤੂੰ ਥੋੜਾ ਚੱਕ ਲੈਣਾ, ਦੋ ਬੰਦਿਆਂ ਤੋਂ ਨਹੀਂ ਚੱਕ ਹੁੰਦਾ ਹੁੰਦਾ। ਬਾਲਾ ਕੱਢਣ ਦਾ ਕੰਮ, ਬਾਲਾ ਕੱਢਦਾ ਰਿਹਾ ਆ।
ਇਦਾਂ।
ਹੂੰ।
ਇਹ ਇਦਾਂ ਹੀ ਥੋੜੀ ਆ, ਇਕੱਲੇ ਨੇ ਚੱਕ ਲਿਆ,
ਇਹ ਥੋੜਾ ਐ ਕਰਤਾ ਤੇ ਚੱਲ,
ਆਟੇ ਵਾਲਾ ਬੋਰਾ ਥੋੜੀ ਆ।
ਇਹ ਇੱਦਾਂ ਜਾਂਦਾ ਰਿਹਾ ਏਦਾਂ,
ਆਹ ਰਹਿਣ ਦੋ ਪਾਪਾ ਜੀ, ਰਹਿਣ ਦੋ।
ਹਾਂ।
ਤਾਂ ਫਿਰ ਮੁੜ ਕੇ ਇੱਧਰ ਫਿਰ ਬਾਲਾ ਕੱਢਦਾ।
ਆਹੋ, ਜ਼ੋਰ ਲੱਗ ਜੂਗਾ।
ਹਾਂ, ਉੱਤੋਂ ਜਾ ਕੇ ਫਿਰ ਬਾਹਾਂ ਘੁਮਾਉਣੀਆਂ ਪੈਂਦੀਆਂ।
ਬਾਹਾਂ ਦਾ ਐ ਕਿ ਨਹੀਂ ਕੱਢ ਬਾਲਾ ਇੱਕ ਵਾਰੀ।
ਆ ਜਾ ਫੜਾ ਜਾ।
ਗਿੰਨੀ ਇਹ ਤਿਲਕ
ਇਹ ਕੱਢ
ਤਿਲਕਣਾ ਹੀ ਗਿੰਨੀ, ਇਹ ਤਿਲਕ ਜਾਣੀ ਲੱਠ ਮੋਟੀ ਹੋਣਾ।
ਚੱਕ ਹੀ ਨਹੀਂ ਹੋਣਾ, ਲੱਤ ਮੋਟੀ ਇਹਦੀ।
ਲੱਠ ਮੋਟੀ ਆ।
ਚਲੋ ਕੋਈ ਨਾ।
ਇਹ ਪਾਪਾ ਹੀ ਲਿਆਂਦਾ ਕਿੱਥੋਂ?
ਇਹ ਲਿਆਂਦਾ, ਇਹ ਬੰਦਾ ਇੱਕ ਚੱਕਦਾ ਹੁੰਦਾ ਸੀ,
ਪਹਿਲੀਆਂ ਚ
ਕਾਲਾ ਚੁੱਕ ਲੈਂਦਾ ਹੁੰਦਾ ਸੀ ਨਾ।
ਉਹ ਤੋਂ ਲਿਆਂਦਾ ਸੀ।
ਅੱਛਾ।
ਹਾਂ।
ਇੱਕ ਸੌ ਪੰਜ ਕਿਲੋ ਦਾ
ਨਹੀਂ, ਉਹ ਵੀ ਅੱਧ
ਹਾਂ,
ਅੱਧ ਚ ਅੱਧ ਚ ਰਹਿੰਦਾ
ਵਿੱਚ ਚੁੱਕਦਾ ਸੀ।
ਬਾਲਾ ਕੱਢਣਾ ਖਾਲਾ ਜੀ ਦਾ ਵਾਰਾ ਨਹੀਂ।
ਹੁੰਦਾ।
ਆ ਜਿਹੜਾ ਵਾ ਆ ਨਹੀਂ ਮੁੜ ਕੇ ਸਬੂਤ ਆਉਂਦੇ ਉਦਾਂ ਤੇ ਇੰਨਾ ਵਜਨ ਆਮ ਹੀ ਚੱਕ ਲੈਂਦੇ ਲੋਕ।
ਚੱਕ, ਹਾਂ।
ਘੁੰਮਦਾ ਨਾ, ਹੱਥ ਮੋਟਾ ਆ ਨਾ, ਹੱਥ ਨਹੀਂ ਪੈਂਦਾ।
ਆ ਹੱਥ ਆ ਹੱਥ 'ਚ ਨਹੀਂ ਆਉਂਦੀ।
ਹਾਂ, ਆਹ ਵਾਲੀ ਚੀਜ਼ ਮੋਟੀ ਆ। ਹੂੰ।
ਇਹ ਤਾਂ ਬਹੁਤ ਮੋਟੀ ਲੱਤ।
ਹਾਂ,
ਐਦਾਂ ਦੋਵਾਂ ਨਾਲ ਤੇ ਚੱਕ ਹੀ ਨਹੀਂ ਹੁੰਦਾ, ਐਦਾਂ ਪਾਉਣਾ ਪੈਂਦਾ ਇੱਕ ਟੇਢਾ
ਦੋਵਾਂ ਨਾਲ ਕਿੱਥੇ ਚੱਕ ਐ ਹੱਥ ਪਾ ਕੇ ਤੇ ਐ।
ਪਾਪਾ ਚੁੱਕ ਦਿੰਦਾ ਹੁੰਦਾ ਸੀਗਾ।
ਕਰਕੇ।
ਹਾਂਜੀ।
ਇਹ ਪਾਪਾ ਹੀ ਚੁੱਕ ਦਿੰਦਾ ਹੁੰਦਾ ਸੀ।
ਉਹ ਮੇਰੇ ਤੋਂ ਬਾਅਦ ਨਹੀਂ ਚੱਕਿਆ ਸਾਡੇ ਵੀ ਕਿਸੇ ਨੇ।
ਇਹਨੂੰ ਰੱਖਣਾ ਉੱਤੇ ਏਦਾਂ
ਹਾਂਜੀ।
ਅੱਛਾ, ਤੁਹਾਡੇ ਤੋਂ ਬਾਅਦ ਨਹੀਂ ਚੱਕਿਆ ਗਏ ਨੇ।
ਨਹੀਂ।
ਪਾਪਾ, ਇੱਕ ਬੰਦਾ ਬਣਾ ਕੇ ਉਹਨੂੰ ਚੁਕਾਉਣਾ ਆ ਤਾਂ ਉੱਤੇ
ਬੰਦਾ ਬਣਾ ਕੇ।
ਬੈਲਟ ਵੈਲਡਰ ਜੀ ਬੈਲਡਰ।
ਆਹੋ, ਉਹ ਕਹਿੰਦਾ ਮੈਂ ਰੰਗ ਰੋਂਗ ਕਰਕੇ
ਹਾਂ।
ਰੰਗ ਰੂੰਗ ਕਰਕੇ
ਚਾੜਨਾ ਉੱਪਰ।
ਹੂੰ।
ਐਨ ਚੰਗੀ ਤਰ੍ਹਾਂ ਉੱਤੇ ਚਾੜਨਾ।
ਭਰਾ, ਪਰ ਇਹ ਇਹ ਤਾਂ ਵੇਖ ਕੇ ਚੁੱਕ ਪੈ ਚੱਲੀ ਆ।
<laughs>
ਪਰ ਉਹਨੇ ਰਾਤ ਨੂੰ ਕਈ ਵਾਰ ਦੋ ਵਜੇ ਟਰੈਕਟਰ ਜਿੱਤ ਕੇ ਆਉਣਾ ਨਾ, ਪਹਿਲਾਂ
ਹਾਂਜੀ।
ਪਹਿਲਾਂ ਮੱਥਾ ਉੱਥੇ ਟੇਕ ਕੇ ਆਉਣਾ
ਗੁਰਦ- ਗੁਰਦੁਆਰਾ ਸਾਹਿਬ ਲੈ ਕੇ ਜਾਣਾ।
ਅੱਛਾ।
ਹਾਂ, ਜਦੋਂ
ਹਾਂਜੀ, ਪਹਿਲਾਂ ਉੱਥੇ ਖੜਨਾ।
ਗੁਰਦਾਰੇ ਭਾਜੀ, ਮੱਥਾ ਟੇਕ ਉੱਥੇ
ਜਾਣਾ ਮੈਚ ਤੇ ਖੇਡਣ,
ਹੂੰ ਹੂੰ।
ਮੱਥਾ ਟੇਕ ਫਿਰ ਪਿੰਡ ਦੀ
ਉੱਥੇ ਮੱਥਾ ਟੇਕ ਕੇ ਫਿਰ
ਹੂੰ।
ਜਗ੍ਹਾ ਗਰਾਉਂਡੇ ਗਰਾਉਂਡੇ
ਗਰਾਊਂਡੇ, ਉਦੋਂ ਬਾਅਦ ਗਰਾਊਂਡੇ ਉੱਥੇ
ਅੱਛਾ।
ਹਾਂਜੀ।
ਨਮਸਕਾਰ ਕਰਕੇ ਫੇਰ ਨੇ ਜਾਣਾ ਮੈਚ ਤੇ, ਭਾਵੇਂ ਲੇਟ ਹੋ ਜਾਏ।
ਭਾਵੇਂ ਲੇਟ ਆ,
ਆ ਗਿੰਨੀ ਗੁੰਨੀ ਹੋਣੀ ਬਥੇਰਾ ਚੀਕਦੇ ਹੁੰਦੇ, ਤੂੰ ਲੇਟ ਕਰਤਾ, ਤੂੰ ਲੇਟ ਕਰਤਾ, ਤੂੰ ਤਿਆਰ ਨਹੀਂ ਹੋਇਆ ਅਜੇ।
ਅੱਛਾ। ਹਾਂ।
ਉਹਨੇ ਕਹਿਣਾ ਮੈਂ ਗੁਰਦੁਆਰੇ ਜਾਣਾ ਪਹਿਲਾਂ, ਉਦੋਂ ਬਾਅਦ ਸਿੱਧੇ ਗਰਾਊਂਡੇ, ਫੇਰ ਆਣ ਕੇ ਉਹਨਾਂ ਦੇ ਨਾਲ ਜਾਣਾ ਉਹਨੇ।
ਹੂੰ।
ਹਾਂ, ਏਦਾਂ ਹੀ
ਹੂੰ।
ਮਹਾਰਾਜ ਉਹਦੇ ਉਹਦੇ ਉਹ ਤੇ ਮਹਾਰਾਜ ਦੀ ਸ਼ਹੀਦਾਂ ਦੀ ਵੀ ਦਇਆ ਆ, ਮਿਹਰ
ਮਹਾਰਾਜ ਨੂੰ ਬਹੁਤ ਮੰਨਦਾ। ਹੂੰ।
ਹਾਂਜੀ ਹਾਂਜੀ।
ਹਾਂਜੀ।
ਮਿਹਰ ਆ ਉਹਦੇ ਤੇ।
ਬਾਕੀ ਆਪਣੇ ਬਾਪੂ ਜੀ ਸੱਚ, ਜਿੰਨੇ ਵੀ ਆਪਣੇ ਚਾਹਣ ਵਾਲੇ ਉਹ ਜਾਣਨਾ ਚਾਹੁੰਦੇ ਆ ਬੁਲਟ ਦੀ ਖੁਰਾਕ ਕਿੱਦਾਂ ਦੀ ਆ?
ਖੁਰਾਕ ਐਵੇਂ ਕਹੀਏ ਵੀ ਖੁਰਾਕ ਉਹ ਤਾਂ ਲਵੇਰਾ ਬਹੁਤ ਆ ਇਹਨਾਂ ਦੇ, ਸਭ ਕੁਛ ਹੀ ਹੈਗਾ।
ਹਾਂਜੀ ਹਾਂਜੀ।
ਘੇ ਵੀ ਕੱਢਦੀ ਮੰਮੀ ਉਹਦੀ,
ਹੂੰ ਹੂੰ ਹੂੰ।
ਮੱਖਣੀ ਦਾ ਜ਼ਿਆਦਾ ਸ਼ੌਕੀਨ,
ਮੱਖਣੀ ਵੀ ਹੁੰਦੀ, ਮੱਖਣੀ
ਹਾਂਜੀ।
ਮੱਖਣੀ ਦਾ ਜ਼ਿਆਦਾ ਸ਼ੌਕੀਨ ਆ।
ਮੱਖਣੀ ਦਾ ਸ਼ੌਕੀਨ,
ਅੱਛਾ।
ਹਾਂਜੀ, ਮੱਖਣੀ
ਬਾਕੀ ਦੁੱਧ ਦੁੱਧ ਦਾ ਨਹੀਂ ਸ਼ੌਕੀਨ।
ਬਾਕੀ ਦਹੀਂ ਦੁੱਧ ਦਾ ਨਹੀਂ ਉਹਨੂੰ ਹੈਗਾ।
ਜਾਂ ਵਿੱਚ ਪੈਸੀ ਪਾ ਕੇ
ਅੱਛਾ।
ਹੂੰ।
ਦੁੱਧ ਦੇ ਫੇਰ
ਹੂੰ, ਬਾਕੀ
ਆਹੋ।
ਦਓ ਤੇ ਫੇਰ ਪੀ ਲੈਂਦਾ।
ਖੁਰਾਕ ਐਡੀ ਨਹੀਂ ਗੀ ਜ਼ਿਆਦੀ ਉਹਦੀ ਹੈਗੀ।
ਹਾਂ, ਹਾਂਜੀ।
ਅੱਛਾ।
ਹੂੰ, ਖੁਰਾਕ ਨਾਰਮਲ ਹੀ ਆ ਉਹਦੀ, ਨਹੀਂ ਏਡੀ ਐਵੇਂ ਕਹਿ ਦਈਏ ਵੀ ਲੈ ਵੀ
ਬਾਹਰੋਂ ਵੀ ਚਲੋ ਮੀਟ ਮੂਟ ਬੱਚੇ ਖਾ
ਕੋਈ ਬਦਾਮ ਨਹੀਂ, ਕੋਈ
ਆ
ਲੈਂਦੇ ਆ
ਕੁੱਖ ਨਹੀਂ
ਹੂੰ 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 ਹੂੰ।
ਏਦਾਂ।
ਬਦਾਮ ਲਿਆ, ਕਈ ਵਾਰ ਬਦਾਮ ਉੱਥੇ ਛੱਡਿਆ ਹੁੰਦਾ ਹੁੰਦਾ
ਏਦਾਂ ਦੀ ਬਦਾਮ।
<laughs>
ਜਿੱਥੋਂ ਮੈਂ ਇਹਨੂੰ
ਜੇ ਭੇ ਕੇ ਦੇ ਦੇ ਤੇ ਛਿੱਲ ਕੇ ਦੇ ਦੇਣੇ ਤੇ ਫੇਰ ਖਾ ਲੈਣੇ, ਨਹੀਂ ਤੇ ਭਾਵੇਂ ਸਰਾਣੇ ਪਏ ਰਹਿਣ।
ਆਹੋ, ਆਹ ਹੀ ਆ ਚਿਕਨ ਚੁਕਨ
ਅੱਛਾ ਜੀ।
ਹਾਂਜੀ।
ਜਿਹੜਾ ਖਾ ਲੈਂਦੇ ਬ- ਨਿਆਣੇ ਬਾਹਰ, ਉਹੀ ਆ।
ਆ ਜਿਹੜੇ ਨਿਆਣੇ ਮੈਚ ਖੇਡ ਕੇ ਜਿਹੜਾ ਵੀ
ਹਾਂ ਹਾਂ।
ਰੋਟੀ ਪਾਣੀ ਬਾਹਰ ਖਾ ਲੈਣਾ ਬਸ ਉਹੀ।
ਚਿਕਨ ਚੁਕਨ ਖਾਂਦੇ ਹੋਈ, ਹੋਰ ਘਰ ਦੀ ਖੁਰਾਕ ਐਡੀ ਨਹੀਂ ਹੁੰਦਾ, ਸਭ ਕੁਝ ਹੀ ਆ, ਕਾ ਘੇ ਵਾਧੂ ਹੁੰਦਾ,
ਬਸ ਇਦਾਂ ਹੀ। ਹਾਂ ਹਾਂ। ਹੂੰ ਹੂੰ।
ਕਿਤੇ ਜੀ ਕਰੇ ਤਾਂ ਦੁੱਧ ਪੀ ਲੈਣਾ, ਨਹੀਂ ਤੇ ਨਹੀਂ।
ਬਦਾਮ ਘਰ ਪਏ, ਸਭ ਕੁਝ ਪਿਆ ਵਾ,
ਅੱਛਾ ਜੀ।
ਹੂੰ।
ਪਰ ਉਹਨੂੰ ਐਡਾ ਨਹੀਂ ਹੈਗਾ। ਨਹੀਂ, ਕਈ ਨਿਆਣੇ ਬਹੁਤ ਚਾਰੂ ਹੁੰਦੇ, ਬੜਾ ਚੱਕੀ
ਹੂੰ।
ਹਾਂਜੀ
ਹੂੰ।
ਜਾਂਦੇ, ਹਰ ਚੱਕੀ ਜਾਂਦੇ ਸਭ ਕੁਝ।
ਹਾਂ, ਸਰਦਾਈ ਬਣਾ ਕੇ ਪੀ ਲਓ ਤੁਹਾਨੂੰ ਵੀ।
ਉਹ ਨਹੀਂ ਜਿਹੜੀ ਗੱਲ ਦਾ ਨਾ ਪਤਾ ਕਰਨਾ ਹੋਵੇ ਬੁਲਟ ਬਾਰੇ, ਭੂਆ ਤੋਂ ਭੂਆ ਤੋਂ ਪਤਾ ਲੱਗ ਸਕਦਾ।
ਹਾਂਜੀ। ਭੂਆ ਨੂੰ ਪੁੱਛਿਓ।
ਇਹਨੂੰ ਫੋਨ ਪਹਿਲਾਂ ਆਉਂਦਾ, ਇਹਨੇ ਪਹਿਲਾਂ ਉਹਨੂੰ
ਠੀਕ ਆ ਜੀ।
ਕਹਿੰਦਾ ਹੁੰਦਾ ਭੂਆ ਵਿਚੋਲੀ ਵੀ ਮੇਰੀ ਤੂੰ ਹੀ ਬਣਨਾ, ਸੋਹਣੀ ਜਿਹੀ
ਕਰਨਾ।
ਅੱਛਾ।
ਕੁੜੀ ਲੱਭਣੀ ਮੇਰੇ ਲਈ।
ਠੀਕ ਆ ਠੀਕ ਆ।
ਆਹੋ।
ਇਹ ਇਹ ਕਹਿੰਦਾ ਨਾ ਵੀ ਹਰਮਨ ਨੇ ਆਹ ਕੰਮ ਨਹੀਂ ਕਰਨਾ, ਉੱਥੇ ਰੁਕ ਜਾਊਗਾ।
ਹੂੰ ਹੂੰ। ਅੱਛਾ, ਉੱਥੇ ਹੀ ਰੁਕ ਜਾਂਦਾ।
ਹਾਂ।
ਹਾਂ ਹਾਂ।
ਹਾਂ ਚਲੋ, ਲਾਈਕ ਆ, ਬਹੁਤ ਵਧੀਆ।
ਨਹੀਂ ਨਹੀਂ, ਵਧੀਆ ਭੂਆ ਜੀ, ਇਦਾਂ ਹੀ ਚਲੋ ਲਾਈਕ ਆ ਹਾਂ।
ਹਾਂਜੀ, ਲਾਈਕ ਆ।